ਦੁਨੀਆ ਦੇ ਨਾਲ ਹੀ ਆ ਯਾਰ।
ਉਹ ਲਵਾਣਾ ਸਲੀਮ, ਹੁਣ ਤੈਨੂੰ ਧੀਆਂ ਪਿਆਵਾਂ ਯਾਰ ਬਾਈ ਯਾਰ, ਤੂੰ ਵੀ ਯਾਰ ਆਖਰ ਨੂੰ ਵੀ ਯਾਰ ਉਹ ਫਰਕ ਪੈ ਜਾਂਦਾ ਬਹੁਤ ਜ਼ਿਆਦਾ। ਹੁਣ ਯਾਰ ਜੇ ਸੋਚੇਗਾ ਤਾਂ ਹੁਣ ਆਪਾਂ ਇਹ ਗੱਲ ਸੋਚਦੇ ਆਂਗੇ ਵੀ ਆਖਰ ਨੂੰ ਤਿੰਨ ਧੀਆਂ ਦਾ ਪਿਓ ਆਂਗਾ ਯਾਰ, ਆਖਰ ਨੂੰ ਭੈਣ ਚੋ ਕੱਲ ਨੂੰ ਵਿਆਹ ਸ਼ਾਦੀ ਵੀ ਕਰਨਾਗਾ ਤੇ ਵੀ ਉਹ ਚੀਜ਼ਾਂ ਦਾ ਬਹੁਤ ਫਰਕ ਪੈ ਜਾਂਦਾ ਗਾ ਆਖਰ ਨੂੰ।
ਉਹ ਯਾਰ ਚੱਲ ਕੁੜੀਆਂ ਦਾ ਤਾਂ ਆਪਦਾ ਕਰਮ ਖਾਣੀ ਹੈ ਯਾਰ, ਆਪਾਂ ਕੌਣ ਆ ਦੇਣ ਵਾਲੇ ਕੁੜੀਆਂ ਨੂੰ?
ਹਾਂ ਹਾਂ ਹਾਂ।
ਕਿਉਂ ਪੜ੍ਹੀ ਜਾਂਦੀਆਂ ਵਿਚਾਰੀਆਂ,
ਫੋਨ ਮੈਨੂੰ ਫੋਨ ਆ ਗਿਆ ਯਾਰ।
ਪੜ੍ਹੀ ਜਾਂਦੀਆਂ ਕੁੜੀਆਂ ਦਾ ਕੀ ਹੈ।
ਹਾਂ ਵੀ ਕੁੜੀਆਂ ਧੀ ਧਾਣੀ ਨਾਲ। ਹੈਲੋ, ਹਾਂ ਬਾਈ ਜੀ।
ਕੀ ਹਾਲ ਆ ਬਾਈ?
ਠੀਕ ਹੈ ਵੀਰ ਜੀ, ਵਧੀਆ।
ਕਿੱਥੇ ਹੋਗੇ?
ਬਸ ਇਹਦੇ ਬਾਈ ਸਲੀਮ ਕੋਲੇ ਬੈਠਾ ਸੀ ਯਾਰ, ਦੁੱਖ ਦਰਦ ਕਰੀ ਜਾਂਦੇ ਸੀ ਬਸ ਇਹਦੇ ਕੋਲੇ।
ਅੱਛਾ, ਬਣਿਆ ਨੀ ਕੰਮ?
ਨਾ ਬਾਈ ਯਾਰ, ਉਹ ਕਮਿਊਨਿਟੀ ਦਾ ਬ- ਕੋਈ ਫਰਕ ਪੈ ਰਿਹਾ ਸੀਗਾ
ਹਾਂ।
ਤੇ ਤਾਂ ਕਰਕੇ ਬਸ ਉਹ ਸੀਗਾ, ਬਸ ਮੈਂ ਕਮਿਊਨਿਟੀ ਦਾ ਵੇਖਦੇ ਮੈਂ ਕੀ ਬਣਦਾ ਗਾ ਬਾਈ ਸਲੀਮ ਕੋਲੇ। ਮੈਂ ਯਾਰ ਆਖਰ ਨੂੰ ਧੀਆਂ ਦਾ ਪਿਓ ਆ ਯਾਰ।
ਉਹਦਾ ਹੁਣ ਦੇਖਣਾ ਹੀ ਪਊਗਾ ਨਾ, ਉਹਦਾ ਹੁਣ ਫਿਰ ਪਹਿਲਾਂ ਤਾਂ ਅੜ ਜਾਂਦੇ ਆਂਗੇ, ਮਗਰੋਂ ਅੱਧੀ ਦਾ ਔਖਾ ਹੋ ਜਾਂਦਾ।
ਹਾਂ ਹਾਂ, ਇਹ ਤਾਂ ਗੱਲ ਮੰਨਦੇ ਆਪਾਂ।
ਮੇਰੇ ਕੋਲੇ ਆ ਕੇ ਜਾਈਂ ਮਾੜਾ।
ਤੇਰੇ ਕੋਲੇ?
ਹਾਂ।
ਚੱਲ ਮੈਂ ਫਿਰ ਆਉਣਾ ਤੇਰੇ ਕੋਲੇ ਵੀਰ ਜੀ।
ਆ ਜਾ।
ਚੱਲ ਠੀਕ ਹੈ ਵੀਰੇ, ਮੈਂ ਆਉਣਾ। ਧੰਨਵਾਦ। ਚੰਗਾ ਸਲੀਮ, ਮੈਂ ਜਾਣਾ ਫਿਰ ਯਾਰ। ਬਾਈ ਯਾਰ ਮੈਨੂੰ ਫੋਨ ਆ ਗਿਆ ਯਾਰ, ਜ਼ਰੂਰੀ ਫਿਰ, ਜ਼ਰੂਰੀ ਹੈ ਫਿਰ ਮੈਂ ਹੋਰ ਯਾਰ ਬਾਈ ਬਣ ਕੇ ਉਹ ਸੱਦੀ ਜਾਂਦਾ ਫਿਰ ਮੈਨੂੰ ਉਹ ਵੀ ਯਾਰ।
ਚੰਗਾ ਚੰਗਾ ਬਈ,
ਚੱਲ ਠੀਕ ਆ ਭਰਾਵਾ, ਮੈਂ ਵੀ ਚੱਲਦਾ ਫਿਰ।
ਠੀਕ ਆ, ਫਿਰ ਕਰਾਂਗੇ ਕੋਈ ਇੰਤਜ਼ਾਮ, ਦੱਸ ਦੇ ਮੈਨੂੰ ਕੋਈ ਗੱਲ।
ਠੀਕ ਆ, ਕੋਈ ਨਾ, ਤੜਕੇ ਫੋਨ ਕਰੂ ਤੈਨੂੰ ਮੈਂ।
ਚੰਗਾ ਚੱਲ ਮਨਾ, ਆਪਾਂ ਵੀ ਕੋਈ ਕੰਮ ਕਰਕੇ, ਟੂਟੀ ਆ ਰਹੀ, ਮੈਂ ਵੀ ਪਾਣੀ ਭਰਾਂ, ਉਹ ਤਾਂ ਅੰਦਰ ਨੇ ਲਾ ਦੇ ਲਾਲਰ।
ਪਾਣੀ ਭਰ ਦਿਖਾ ਦੇ ਤੂੰ।